ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ BRAR_BOUTIQUE ਤੇ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਲਾਈਨਿੰਗ ਵਾਲੀ ਸ਼ਰਟ ਦੀ ਫੁੱਲ ਸਟਿਚਿੰਗ ਦੀ ਵੀਡੀਓ। ਇੱਕ ਰਿਕੁਐਸਟ ਆ ਕਿ ਵੀਡੀਓ ਨੂੰ ਪੂਰੀ ਦੇਖਣਾ, ਸਕਿਪ ਨਾ ਕਰਨਾ, ਕਿਉਂਕਿ ਵਿੱਚ ਵਿੱਚ ਜਿੱਥੇ ਜਿੱਥੇ ਆਪਾਂ ਨੂੰ ਲੋੜ ਪਈ ਆਪਾਂ ਤੁਹਾਨੂੰ ਜ਼ਰੂਰੀ ਟਿਪਸ ਵੀ ਦੇਵਾਂਗੇ। ਸੋ ਵੀਡੀਓ ਬਿਨਾਂ ਸਕਿਪ ਕੀਤੇ ਤੋਂ ਦੇਖਣਾ, ਠੀਕ ਹੈ ਜੀ। ਹਾਂਜੀ, ਇਹ ਲਾਈਨਿੰਗ ਆਪਾਂ ਇਸੇ ਟਾਈਮ ਨਾਲ ਹੀ ਸਟਿਚ ਕਰਾਂਗੇ, ਨਾਲ ਹੀ ਆਪਾਂ ਜੋੜ ਕੇ ਤੁਹਾਨੂੰ ਦਿਖਾਵਾਂਗੇ, ਠੀਕ ਹੈ। ਇਹ ਨੀਚੇ ਆਪਣੀ ਸ਼ਰਟ ਹੈ, ਇਹ ਸ਼ਰਟ ਦਾ ਪੁੱਠਾ ਪਾਸਾ ਹੈ, ਇਹ ਸਿੱਧਾ ਪਾਸਾ, ਤੇ ਲਾਈਨਿੰਗ ਆਪਾਂ ਇਹਦੇ ਉੱਪਰ ਐਵੇਂ ਆ ਜਿਹੜੀ ਸੈਂਟਰ ਵਾਲੀ ਕਰੀਜ਼ ਹੈ ਉਵੇਂ ਲਾਈਨਿੰਗ ਦੇ ਉੱਪਰ ਕਰੀਜ਼ ਆ, ਕਰੀਜ਼ਾਂ ਨੂੰ ਕਰੀਜ਼ਾਂ ਆਪਾਂ ਮਿਲਾ ਕੇ ਐਵੇਂ ਸਾਰੀ ਲਾਈਨਿੰਗ ਆਪਾਂ ਐਵੇਂ ਆਹ ਦੇਖੋ ਸੈੱਟ ਕਰਕੇ ਰੱਖ ਲਈਏ। ਕਰੀਜ਼ ਨਾਲ ਕਰੀਜ਼ ਮਿਲਾ ਕੇ ਆਪਾਂ ਰੱਖ ਲਿਆ ਸੂਟ, ਠੀਕ ਹੈ। ਤੁਸੀਂ ਚਾਹੋ ਤਾਂ ਤੁਸੀਂ ਇਸ ਕਰੀਜ਼ ਦੇ ਉੱਪਰ ਪਿੰਨ ਅਪ ਕਰ ਸਕਦੇ ਹੋ, ਸੂਈਆਂ ਜਾਂ ਪਿੰਨ ਨਾਲ ਤੁਸੀਂ ਇਹਨੂੰ ਇੱਥੇ ਪਿੰਨ ਅਪ ਕਰ ਸਕਦੇ ਹੋ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਮਸ਼ੀਨ ਦੇ ਉੱਤੇ ਕੱਚਾ ਕਰਦੇ ਹਾਂ। ਇਹ ਮੋਢਿਆਂ ਵਾਲੀ ਸਾਈਡ, ਜਿੱਥੇ ਆਪਣੀ ਲਾਈਨਿੰਗ ਦਾ ਫੋਲਡਿੰਗ ਸਾਈਡ ਆਉਂਦੀ ਹੈ, ਇੱਥੋਂ ਆਪਾਂ ਇੱਥੇ ਲਿਆ ਕੇ ਇੱਥੋਂ ਡੇਢ ਇੰਚ, ਡੇਢ ਜਾਂ ਦੋ ਇੰਚ ਇੱਧਰ ਨੂੰ ਆਪਾਂ ਜ਼ਰੂਰ ਸਿਉਣ ਲੈ ਕੇ ਆਉਣੀ ਆਪਣੀ। ਇਹਦਾ ਰੀਜ਼ਨ ਇਹ ਹੈ ਕਿ ਜਦੋਂ ਆਪਾਂ ਐਵੇਂ ਚਾਕਾਂ ਦੇ ਲਈ ਫੋਲਡਿੰਗ ਕਰਾਂਗੇ, ਚਾਕਾਂ ਦੇ ਲਈ ਐਵੇਂ ਫੋਲਡਿੰਗ ਕਰਾਂਗੇ ਤੇ ਵਿੱਚੋਂ ਆਪਣੀ ਇਹ ਜਿਹੜੀ ਲਾਈਨਿੰਗ ਹੈ ਇੱਦਾਂ ਖਿਸਕ ਕੇ ਇੱਧਰ ਨੂੰ ਬਾਹਰ ਨੂੰ ਨਹੀਂ ਆਏਗੀ। ਹੁਣ ਇੱਥੇ ਸੀਨ ਲੱਗ ਗਈ, ਇਹਦੇ ਨਾਲ ਹੀ ਐਵੇਂ ਫੋਲਡ ਹੋ ਜਾਏਗੀ, ਠੀਕ ਹੈ। ਇਸੇ ਤਰ੍ਹਾਂ ਆਪਾਂ ਦੂਜੀ ਸਾਈਡ ਆ ਜਿਹੜੀ ਆਪਣੀ ਸ਼ਰਟ ਦੀ, ਇਹਨੂੰ ਐਵੇਂ ਲਾਈਨਿੰਗ ਦੇ ਨਾਲ ਕੱਚਾ ਕਰ ਲੈਣਾ। ਆਹ ਦੇਖੋ, ਇੱਥੋਂ ਵੀ ਇੱਧਰੋਂ ਵੀ ਡੇਢ ਜਾਂ ਦੋ ਇੰਚ, ਠੀਕ ਹੈ। ਹੁਣ ਆ ਜੀ ਆਪਣੀਆਂ ਪਲੋਈਆਂ ਦੀਆਂ ਨਿਸ਼ਾਨੀਆਂ ਜਿਹੜੀਆਂ ਲੱਗੀਆਂ, ਇਹਨਾਂ ਨੂੰ ਕਿਵੇਂ ਆਪਾਂ ਕੱਚਾ ਕਰਨਾ। ਇਸੇ ਤਰ੍ਹਾਂ ਜਿਹੜੀ ਆਪਣੀਆਂ ਨਿਸ਼ਾਨੀਆਂ ਲੱਗੀਆਂ ਹੋਈਆਂ, ਸਿੱਧੀ ਪਲੋਈ ਇੱਥੇ ਇਹਨੂੰ ਕੱਚਾ ਕਰ ਲੈਣਾ ਸੀਨ ਲਾ ਕੇ। ਇਹਦਾ ਜਿੱਥੇ ਕੱਟ ਲੱਗਿਆ ਹੋਇਆ ਇਹ ਰਿਹਾ, ਇੱਥੋਂ ਤੱਕ ਐਵੇਂ ਆਪਾਂ ਸਿਉਣ ਲੈ ਆਉਣੀ ਹੈ। ਇੱਧਰੋਂ ਇਹਦਾ ਜਿੱਥੇ ਕੱਟ ਲੱਗਿਆ ਹੋਇਆ ਇੱਦਾਂ, ਇਹਨਾਂ ਨੂੰ ਪਹਿਲਾਂ ਕੱਚਿਆਂ ਕਰ ਲੈਣਾ ਆਪਾਂ, ਰਫ ਸਟਿਚ ਲਾ ਲੈਣੀ ਹੈ। ਇੱਧਰੋਂ ਵੀ ਸੇਮ ਹੀ ਇਹ ਵਾਲੀ ਆਪਾਂ ਰੈਡੀ ਕਰ ਲੈਣੀ।
ਹਾਂਜੀ, ਇਹ ਆਪਾਂ ਤਿੰਨਾਂ ਪਲੋਈਆਂ ਤੇ ਐਵੇਂ ਸਿਉਣਾ ਲਾ ਲਈਆਂ। ਹਾਂਜੀ, ਆਪਾਂ ਇੱਧਰਲੀ ਸਾਈਡ ਵੀ ਤੇ ਬੈਕ ਸਾਈਡ ਵੀ ਐਵੇਂ ਪਲੋਈਆਂ ਨੂੰ ਆਪਾਂ ਕੱਚੀਆਂ ਕਰ ਲੈਣਾ। ਇਹ ਦੇਖੋ, ਆਪਾਂ ਪਲੋਈਆਂ ਕੱਚੀਆਂ ਕਰ ਲਈਆਂ। ਹੁਣ ਆਪਾਂ ਲਾਉਣੇ ਆ ਜੀ ਗਲਾ। ਇਹ ਆਪਾਂ ਆਪਣੇ ਸੂਟ ਦਾ ਕਰ ਲਿਆ ਸਿੱਧਾ ਪਾਸਾ, ਗਲਾ ਆਪਾਂ ਰੈਡੀ ਕਰਕੇ ਰੱਖ ਲਿਆ ਸੀ। ਠੀਕ, ਜਿੰਨਾ ਆਪਾਂ ਗਲਾ ਪਾਉਣਾ, ਸਾਢੇ ਸੱਤ ਇੰਚ ਦਾ ਮੇਰਾ ਗਲਾ, ਸਾਢੇ ਸੱਤ ਇੱਥੇ ਮੈਂ ਇੱਕ ਸੈਂਟਰ ਦੇ ਵਿੱਚ ਕਰੀਜ਼ ਦੇ ਉੱਪਰ ਇੱਥੇ ਇੱਕ ਸਿਲਾਈ ਲਾ ਲੈਣੀ ਹੈ। ਆਪਾਂ ਜਦੋਂ ਗਲਾ ਲਾਵਾਂਗੇ ਤੇ ਆਪਣੀ ਲਾਈਨਿੰਗ ਤੇ ਆਪਣਾ ਸੂਟ ਇੱਕ ਦੂਜੇ ਨਾਲ ਅਟੈਚ ਰਹਿਣਗੇ। ਇਹਦੇ ਉੱਪਰ ਹੁਣ ਕਰੀਜ਼ ਨਾਲ ਕਰੀਜ਼ ਮਿਲਾਉਂਦੇ ਹੋਏ ਆਪਾਂ ਉੱਪਰ ਸਿਲਾਈ ਲਾ ਦੇਣੀ। ਕਮੀਜ਼ ਦੀ ਸਿਲਾਈ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਫੁੱਲ ਡਿਟੇਲ ਨਾਲ ਦੱਸਿਆ ਹੋਇਆ ਗਲਾ ਕਿੱਦਾਂ ਲਾਉਣਾ। ਠੀਕ ਹੈ ਜੀ, ਤੁਸੀਂ ਉੱਥੋਂ ਜਾ ਕੇ ਵੀ ਬਰੀਕੀ ਨਾਲ ਦੇਖ ਸਕਦੇ ਹੋ। ਹੁਣ ਆਪਾਂ ਗਲਾ ਲਾ ਕੇ ਰੈਡੀ ਕਰ ਲੈਂਦੇ ਹਾਂ। ਇਹ ਦੇਖੋ, ਅੱਧਾ ਅੱਧਾ ਇੰਚ ਛੱਡ ਕੇ ਆਪਾਂ ਕੱਪੜੇ ਦੀ ਕਟਿੰਗ ਕਰ ਲੈਂਦੇ ਹਾਂ। ਫੋਲਡ ਕਰਕੇ ਉੱਪਰ ਸੀਨ। ਗਲਾ ਆਪਣਾ ਲੱਗ ਕੇ ਰੈਡੀ ਹੋ ਗਿਆ। ਹੁਣ ਜੀ ਪਾਉਣੀਆਂ ਪਲੋਈਆਂ। ਪਲੋਈਆਂ ਪਾਉਣ ਦੇ ਬਾਰੇ ਤੁਹਾਨੂੰ ਦੱਸਿਆ ਪਿਛਲੀ ਵੀਡੀਓ ਦੇ ਵਿੱਚ, ਆਪਾਂ ਕਮੀਜ਼ ਦੀ ਸਟਿਚਿੰਗ ਦੀ ਵੀਡੀਓ ਦੇ ਵਿੱਚ ਫੁੱਲ ਡਿਟੇਲ ਦੇ ਨਾਲ ਤੁਹਾਨੂੰ ਦੱਸਿਆ ਹੋਇਆ। ਠੀਕ ਹੈ ਜੀ, ਪਲੀਜ਼ ਉੱਥੋਂ ਜਾ ਕੇ ਤੁਸੀਂ ਦੇਖ ਲੈਣਾ ਕਲੀਅਰਲੀ। ਹੁਣ ਆਪਾਂ ਆਪਣੀ ਇੱਥੋਂ ਨਿਸ਼ਾਨੀਆਂ ਤੋਂ ਐਵੇਂ ਫੜਨਾ ਤੇ ਪਲੋਈਆਂ ਪਾਉਣੀਆਂ ਐਵੇਂ ਸਟਾਰਟ ਕਰ ਦੇਣੀਆਂ। ਪਲੋਈਆਂ ਨਿਸ਼ਾਨੀਆਂ ਲੱਗੀਆਂ ਹੁੰਦੀਆਂ, ਇੱਥੇ ਸੀਨ ਵੱਜੀ ਹੋਈ, ਆਪਾਂ ਐਵੇਂ ਫੜਨਾ ਕੱਪੜਾ। ਇੱਥੋਂ ਆਪਾਂ ਬਿਲਕੁਲ ਬਰੀਕ ਸੈਂਟਰ 'ਚ ਅੱਧਾ ਇੰਚ ਦਬਾ ਲੈਂਦੇ ਹੋਏ ਐਦਾਂ। ਠੀਕ, ਇਹ ਦੇਖੋ, ਆਪਣੀ ਪਲੋਈ ਪੈ ਗਈ ਹੈ। ਇੱਦਾਂ ਹੀ ਹੁਣ ਆਪਾਂ ਆਹ ਦੂਸਰੀ ਦੂਸਰੀਆਂ ਪਲੋਈਆਂ ਪਾ ਕੇ ਰੈਡੀ ਕਰ ਲੈਂਦੇ ਹਾਂ। ਪਲੋਈਆਂ ਆਪਣੀਆਂ ਇਸ ਇੱਕ ਸਾਈਡ ਦੀਆਂ ਪੈ ਗਈਆਂ, ਹੁਣ ਆਪਾਂ ਦੂਸਰੀ ਸਾਈਡ ਤੇ ਬੈਕ ਸਾਈਡ ਵੀ ਐਵੇਂ ਪਲੋਈਆਂ ਪਾ ਕੇ ਸੂਟ ਰੈਡੀ ਕਰਕੇ ਰੱਖ ਲੈਣਾ। ਠੀਕ ਹੈ, ਪਲੋਈਆਂ ਆਪਣੀਆਂ ਪੈ ਗਈਆਂ। ਵਾਲੇ ਪੱਲੇ ਤੇ ਵੀ ਸੇਮ ਹੀ ਆਪਾਂ ਉਵੇਂ ਲਾਈਨਿੰਗ ਅਟੈਚ ਕਰਕੇ ਪਲੋਈਆਂ ਪਾ ਲਈਆਂ। ਠੀਕ ਹੈ ਜੀ। ਬੈਕ ਸਾਈਡ ਵਾਲਾ ਜਿਹੜਾ ਗਲਾ, ਉਹਦੇ ਤੇ ਵੀ ਆਪਾਂ ਐਵੇਂ ਨਾਲ ਨਾਲ ਕੱਚਾ ਕਰ ਲਿਆ। ਠੀਕ ਹੈ। ਫਰੰਟ ਸਾਈਡ ਸੂਟ ਦੀ ਇਸ ਕੱਟ ਦੇ ਉੱਪਰ ਐਵੇਂ ਆਪਾਂ ਆਪਣਾ ਗਲਾ ਰੱਖਣਾ ਤੇ ਮੋਢੇ ਦੀ ਸਿਲਾਈ ਲਾ ਦੇਣੀ। ਐਵੇਂ ਆਪਾਂ ਸਿਲਾਈ ਲਾ ਕੇ ਲੈ ਕੇ ਆਉਣੀ, ਇੱਥੋਂ ਆ ਕੇ ਆਪਾਂ ਇੱਦਾਂ ਗੁਲਾਈ 'ਚ ਉਤਾਰਨੀ ਹੈ ਨੀਚੇ ਨੂੰ। ਆਹ ਦੇਖੋ ਜੀ, ਸੇਮ ਇਸੇ ਤਰ੍ਹਾਂ ਆਪਾਂ ਇਸ ਪੱਲੇ ਤੇ। ਹਾਂਜੀ, ਮੋਢੇ ਦੀਆਂ ਆਪਣੀਆਂ ਸਿਲਾਈਆਂ ਲੱਗ ਗਈਆਂ। ਹੁਣ ਆਪਾਂ ਕੀ ਕਰਨਾ, ਹੁਣ ਆਪਣੇ ਆ ਜਿਹੜੀ ਸੂਟ ਦਾ ਫਰੰਟ ਦਾ ਤੇ ਬੈਕ ਦਾ ਸੈਂਟਰ ਹੈ, ਸੈਂਟਰ ਕਰੀਜ਼ਾਂ ਮਿਲਦੀਆਂ, ਇੱਥੇ ਤੁਸੀਂ ਇੱਕ ਪਿੰਨ ਲਾ ਲੈਣਾ ਜਾਂ ਸੂਈ ਇੱਦਾਂ। ਠੀਕ ਹੈ ਜੀ। ਉਸੇ ਤਰ੍ਹਾਂ ਤੁਸੀਂ ਜਿੱਥੇ ਆਪਣੇ ਚਾਕ ਆਉਣਗੇ ਉੱਥੇ ਵੀ ਦੋਨੋਂ ਆਪਸ 'ਚ ਕਰੀਜ਼ਾਂ ਨੂੰ ਮਿਲਾ ਕੇ ਉੱਥੇ ਵੀ ਤੁਸੀਂ ਇੱਕ ਪਿੰਨ ਲਾ ਲੈਣਾ, ਪਿੰਨ ਜਾਂ ਸੂਈ ਲਾ ਲੈਣੀ। ਠੀਕ। ਹੁਣ ਆਪਾਂ ਜਿਹੜੇ ਚਾਕਾਂ ਵਾਲੇ ਕੱਟ ਹੈ ਐਵੇਂ ਆਪਸ 'ਚ ਮਿਲਾਉਂਦੇ ਹੋਏ ਕਰੀਜ਼ਾਂ ਨਾਲ ਕਰੀਜ਼ਾਂ ਨਾਲ ਕਰੀਜ਼ਾਂ ਮਿਲੀਆਂ ਹੋਣੀਆਂ ਚਾਹੀਦੀਆਂ, ਕੱਟਾਂ ਨਾਲ ਕੱਟ। ਤੇ ਇੱਧਰ ਆਪਾਂ ਆਪਣੇ ਸੂਟ ਤੇ ਇੱਕ ਰਫ ਸਟਿਚ ਲਾ ਲੈਣੀ ਹੈ ਦੋ ਇੰਚ। ਹਾਂਜੀ, ਦੂਸਰੀ ਸਾਈਡ ਵੀ ਆਪਾਂ ਕੱਟਾਂ ਨਾਲ ਕੱਟ ਮਿਲਾਉਂਦੇ ਹੋਏ ਐਵੇਂ ਇੱਧਰ ਵੀ ਨਿਸ਼ਾਨ ਇੱਕ ਸੀਨ ਲਾ ਲੈਣੀ ਹੈ ਡੇਢ ਕੁ ਇੰਚ ਲੰਬੀ। ਹੁਣ ਲਾਉਣੇ ਆਪਾਂ ਫਿਟਿੰਗ ਦੀਆਂ ਨਿਸ਼ਾਨੀਆਂ।
ਹਾਂਜੀ, ਆਪਾਂ ਆਪਣੀ ਸੈਂਟਰ ਵਾਲੀ ਕਰੀਜ਼ ਤੋਂ ਐਵੇਂ ਕਰੀਜ਼ਾਂ ਦੋਨੋਂ ਮਿਲੀਆਂ ਹੋਈਆਂ, ਜਿੰਨੀ ਵੀ ਆਪਣੀ ਫਿਟਿੰਗ ਚੈਸਟ ਆ ਉਨੀ ਇੱਥੇ ਨਿਸ਼ਾਨੀ ਲਾ ਲੈਣੀ ਹੈ। ਇਹ ਹੈ ਜੀ ਸਾਢੇ ਬਾਈ। ਐਵੇਂ ਕਮਰ ਤੇ ਤੇ ਹਿੱਪ ਤੇ ਲਾ ਲੈਣੀ ਹੈ। ਕਮਰ ਹੈਗੀ ਆ ਸਾਢੇ ਉੱਨੀ। ਐਵੇਂ ਹੀ ਆਪਾਂ ਹਿੱਪ ਤੇ ਦੋਨੋਂ ਸਾਈਡਾਂ ਤੇ ਆਪਾਂ ਐਵੇਂ ਹੀ ਸੈਂਟਰ ਕਰੀਜ਼ ਤੋਂ ਨਾਪੀ ਜਾਣਾ ਤੇ ਨਿਸ਼ਾਨੀਆਂ ਲਾ ਲੈਣੀਆਂ। ਆਪਾਂ ਤੁਹਾਨੂੰ ਉਸ ਵੀਡੀਓ ਦੇ ਵਿੱਚ ਪੂਰੀ ਡਿਟੇਲ ਨਾਲ ਸਮਝਾਇਆ ਹੋਇਆ, ਉਹਦੇ ਵਿੱਚ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ। ਕੱਪੜਾ ਐਵੇਂ ਖਿੱਚਣਾ, ਐਵੇਂ ਸਾਫ਼ ਕਰਨਾ, ਇੱਧਰੋਂ ਕਰੀਜ਼ ਦੇ ਉੱਪਰ ਇੰਚੀ ਟੇਪ ਰੱਖਣਾ, ਇੱਥੋਂ ਦਬਾ ਕੇ ਰੱਖਣਾ, ਇੱਧਰੋਂ ਕੱਪੜਾ ਸਾਫ਼ ਕਰਕੇ ਐਵੇਂ ਆਪਾਂ ਨਿਸ਼ਾਨੀ ਲਾ, ਇੱਥੋਂ ਦੋ ਇੰਚ ਰੱਖਣੀ ਹੈ ਸਿੱਧੀ ਬਿਲਕੁਲ। ਉਸ ਤੋਂ ਬਾਅਦ ਕਮਰ ਵਾਲੀ ਨੂੰ ਐਵੇਂ ਹਿੱਪ ਵਾਲੀ ਨਾਲ ਗੁਲਾਈ ਪਾਉਂਦੇ ਜਾਣਾ ਐਵੇਂ, ਠੀਕ ਹੈ। ਤੇ ਚੈਸਟ ਵਾਲੀ ਨੂੰ ਐਵੇਂ ਇਹਦੇ ਨਾਲ ਉੱਪਰ ਵਾਲਾ ਪਿਛਲੇ ਪੱਲੇ ਤੇ ਆਪਣਾ ਇੰਨਾ ਕੱਪੜਾ ਵੱਧ ਜਾਣਾ, ਇਹ ਦੇਖੋ ਇੰਨਾ ਵੱਧ ਗਿਆ। ਇਹ ਆਪਾਂ ਨਾਲ ਨਹੀਂ ਲਾਉਣਾ ਐਵੇਂ, ਇਹਨੂੰ ਇੱਥੇ ਐਵੇਂ ਜਿੰਨਾ ਵੱਧਦਾ ਓਨਾ ਛੱਡ ਕੇ ਆਪਾਂ ਆਪਦੀ ਸਿਲਾਈ ਲਾ ਲੈਣੀ ਹੈ। ਸਿਲਾਈ ਇਹਦੇ ਉੱਪਰ ਜਦੋਂ ਆਪਾਂ ਸਿਲਾਈ ਲਾਉਣੇ ਆਪਾਂ ਇਹ ਦੇਖਣਾ ਕਿ ਆਪਣੀ ਸੈਂਟਰ ਕਰੀਜ਼ ਹੱਲਣੀ ਨਹੀਂ ਚਾਹੀਦੀ। ਜੇ ਤੁਹਾਨੂੰ ਲੱਗਦਾ ਤਾਂ ਤੁਸੀਂ ਇੱਥੇ ਵਿਚਾਲੇ ਵੀ ਇੱਕ ਸੈਂਟ ਪਿੰਨ ਲਾ ਸਕਦੇ ਹੋ, ਠੀਕ ਹੈ। ਆਪਾਂ ਇੱਧਰਲੀ ਸਾਈਡ ਸਿਲਾਈ ਲਾ ਦੇਣੀ ਆ ਫਿਟਿੰਗ ਵਾਲੀ। ਵਾਲੀਆਂ ਆਪਣੀਆਂ ਸਿਲਾਈਆਂ ਲੱਗ ਗਈਆਂ। ਹੁਣ ਜਿਹੜਾ ਐਕਸਟਰਾ ਕੱਪੜਾ ਇਹਦੀ ਤੁਹਾਨੂੰ ਕਟਿੰਗ ਕਰਨੀ ਦੱਸਦੇ ਹਾਂ। ਐਵੇਂ ਆਪਾਂ ਛਾਂਟ ਪਾਉਂਦੇ ਜਾਣਾ ਇਹਦੇ ਨਾਲ ਨਾਲ ਬੈਕ ਸਾਈਡ ਵਾਲੇ ਪੱਲੇ ਤੇ ਬਿਲਕੁਲ ਨਾਲ ਨਾਲ ਐਵੇਂ ਕਰਕੇ ਇੱਧਰਲੀ ਸਾਈਡ ਤੋਂ ਆਪਾਂ ਘਟਾਉਂਦੇ ਜਾਣਾ।
ਠੀਕ ਹੈ। ਬਾਕੀ ਬੈਕ ਗਲੇ ਦੇ ਉੱਤੇ ਆਪਾਂ ਉਰੇ ਪੱਟੀ ਲਾਉਣ ਦੇ ਲਈ ਤੁਹਾਨੂੰ ਸਪੈਸ਼ਲ ਤੁਹਾਨੂੰ ਵੀਡੀਓ ਬਣਾ ਕੇ ਦਿੱਤੀ ਹੋਈ ਹੈ ਇੱਕ, ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ, ਤਰੀਕਾ ਸੇਮ ਹੀ ਰਹੇਗਾ, ਠੀਕ ਹੈ ਜੀ। ਬਾਹਾਂ ਕਿਵੇਂ ਜੋੜਨੀਆਂ, ਉਹਦੇ ਲਈ ਆਪਾਂ ਤੁਹਾਡੇ ਲਈ ਸੈਕੰਡ ਪਾਰਟ ਲੈ ਕੇ ਆਵਾਂਗੇ, ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ, ਠੀਕ ਹੈ ਜੀ। ਬਾਕੀ ਇਹਦਾ ਹੋਰ ਜਿੱਦਾਂ ਆਪਾਂ ਚਾਕ ਫੋਲਡ ਕਰਨੇ ਆ, ਉਹ ਸਾਰਾ ਆਪਣਾ ਸੇਮ ਹੀ ਰਹਿੰਦਾ, ਜਿਵੇਂ ਆਪਾਂ ਦੂਸਰੇ ਸੂਟਾਂ ਤੇ ਚਾਕ ਫੋਲਡ ਕਰਦੇ ਹਾਂ, ਆਪਾਂ ਨਿਸ਼ਾਨੀਆਂ ਲਾਉਣੀਆਂ ਤੇ ਚਾਕ ਫੋਲਡ ਕਰ ਦੇਣੀ ਆ, ਠੀਕ ਹੈ, ਐਵੇਂ। ਇਹ ਸਿਲਾਈ ਦਾ ਮਤਲਬ ਹੀ ਇਹੀ ਹੁੰਦਾ ਕਿ ਜਦੋਂ ਆਪਾਂ ਚਾਕ ਫੋਲਡ ਕਰੀਏ ਐਵੇਂ ਤੇ ਆਪਣੀ ਜਿਹੜੀ ਲਾਈਨਿੰਗ ਹੈ ਉਹ ਨੀਚੋਂ ਖਿਸਕੇ ਨਾ, ਬਾਹਰ ਇੱਧਰ ਅੰਦਰ ਨੂੰ ਨਾ ਖਿਸਕ ਜੇ। ਇਹਦੇ ਨਾਲ ਜਦੋਂ ਹੁਣ ਇਹ ਸਿਲਾਈ ਲੱਗੀ ਹੈ, ਆਪਣੇ ਦੋਨੋਂ ਪੱਲੇ ਆਪਸ 'ਚ ਜੁੜੇ ਰਹਿਣਗੇ, ਠੀਕ ਹੈ। ਜੇਕਰ ਤੁਹਾਨੂੰ ਜੇਕਰ ਤੁਹਾਨੂੰ ਚਾਕ ਫੋਲਡ ਕਰਦੇ ਸਮੇਂ ਦਿੱਕਤ ਆਉਂਦੀ ਹੈ ਤਾਂ ਤੁਸੀਂ ਇੱਥੇ ਇੱਕ ਹੋਰ ਸਟਿਚ ਲਾ, ਇੱਥੇ ਇਹਦੇ ਕਰੀਜ਼ ਦੇ ਬਿਲਕੁਲ ਇੱਧਰਲੀ ਸਾਈਡ, ਇਹ ਜਿੱਥੋਂ ਆਪਣੀ ਇਹ ਕਰੀਜ਼ ਬਣਨੀ ਹੈ, ਕਰੀਜ਼ ਦੇ ਇੱਧਰਲੀ ਸਾਈਡ ਇੱਥੇ ਤੁਸੀਂ ਇੱਕ ਹੋਰ ਕੱਚਾ ਟਾਂਕਾ ਲਾ ਸਕਦੇ ਹੋ। ਫਿਰ ਆਪਣੀ ਲਾਈਨਿੰਗ ਆ ਤੇ ਉੱਪਰਲਾ ਪੱਲਾ ਬਿਲਕੁਲ ਵੀ ਇੱਕ ਦੂਜੇ ਇੱਕ ਖਿਸਕਣਗੇ ਨਹੀਂ ਤੇ ਤੁਹਾਡੇ ਚਾਕ ਫੋਲਡ ਹੋ ਜਾਣਗੇ ਬਹੁਤ ਸੋਹਣੇ, ਠੀਕ ਹੈ ਜੀ। ਨੈਕਸਟ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਬਾਜੂ ਦੀ ਸਟਿਚਿੰਗ ਦੀ, ਲਾਈਨਿੰਗ ਵਾਲੀ ਬਾਜੂ ਦੀ ਸਟਿਚਿੰਗ ਕਿਵੇਂ ਕਰਨੀ ਆ, ਫੁੱਲ ਉਹਦੀ ਡਿਟੇਲ ਦੱਸਾਂਗੇ, ਠੀਕ ਹੈ। ਵੀਡੀਓ ਕਿੱਦਾਂ ਲੱਗੀ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।